ਧ੍ਰਿਗ ਲਾਹਨਤ ਫਿੱਟੇ ਮੂੰਹ ਕਹਿੰਦੇ ਉਸ ਬੰਦੇ ਦੇ। ਕੌਣ ਕਹਿ ਰਿਹਾ? ਨਿਰੰਕਾਰ ਦੀ ਬਾਣੀ ਕਹਿ ਰਹੀ ਹੈ, ਗੁਰੂ ਨਾਨਕ ਕਹਿ ਰਹੇ ਨੇ, ਕਹਿੰਦੇ ਫਿੱਟੇ ਮੂੰਹ ਤੇਰੇ ਜੀਣ ਦਾ, ਜਿਹੜਾ ਤੂੰ ਨਾਮ ਨੂੰ ਵੀ ਵੇਚਣ ਲੱਗ ਪਿਆ। ਧ੍ਰਿਗ ਤਿਨਾ ਕਾ ਜੀਵਿਆ, ਲਿਖ ਲਿਖ ਵੇਚੇ ਨਾਉ। ਜਿਹਨੂੰ ਆਪੂ ਹੀ ਉਹ ਵੇਚਣ ਦੇ ਵਿੱਚ ਕਿਹੜਾ ਧਨ ਮਿਲਿਆ, ਫਿੱਟੇ ਮੂੰਹ, ਤੇ ਫਿਰ ਲੈਣ ਵਾਲੇ ਨੂੰ ਕੀ ਮਿਲੂਗਾ? ਬੋਲੋ। ਉਹਨੂੰ ਤਾਂ ਵੇਚਣ ਦੇ ਵਿੱਚ ਮਿਲੀਆਂ ਲਾਹਨਤਾਂ, ਉਹਨੂੰ ਮਿਲੀ ਫਿੱਟੇ ਮੂੰਹ, ਤੇ ਤੁਸੀਂ ਕੀ ਉੱਥੋਂ ਲੱਭਦੇ ਹੋ? ਬੋਲੋ। ਧ੍ਰਿਗ ਤਿਨਾ ਕਾ ਜੀਵਿਆ, ਲਿਖ ਲਿਖ ਵੇਚੇ ਨਾਉ, ਬਾਹਰ ਭੇਖ ਨਾ ਕਾਹੂ ਭੀਨ। ਲਿਖ ਲਿਖ ਵੇਚੇ ਨਾਉ। ਖੇਤੀ ਜਿਨ ਕੀ ਉਜੜੀ, ਖਲਵਾੜੇ ਕਿਆ ਥਾਉ। ਖੇਤੀ ਹੋਈ ਉੱਜੜ ਗਈ, ਸਵਾਸਾਂ ਵਾਲੀ ਧਿਆਨ ਤਾਂ ਇੱਧਰ ਹੀ ਰਹਿੰਦਾ ਹੈ ਕਿ ਆਹ ਕਰਿਆ, ਅੱਜ ਕੋਈ ਆ ਜਾਵੇ, ਮੈਂ ਉਹਨੂੰ ਲਿਖਦਾ ਮੰਤਰ, 2000 ਮਿਲ ਜੂਗਾ ਜੀ। ਉਹ ਆਤਮਿਕ ਰਸ ਵੱਲ ਨੂੰ ਤਾਂ ਉਹਦਾ ਧਿਆਨ ਹੀ ਟੁੱਟ ਗਿਆ, ਖੇਤ ਹੀ ਉੱਜੜ ਗਿਆ ਉਸ ਪਾਸੇ ਦਾ, ਰੱਬ ਵਾਲਾ। ਤੇ ਇਹਦੇ ਕਹਿੰਦੇ ਖਲਵਾੜੇ ਕਿੱਥੋਂ ਲੱਗ ਜਾਣਗੇ? ਬੋਲੋ। ਇਹਦੇ ਢੇਰ ਕਿੱਥੋਂ ਲੱਗ ਜਾਣਗੇ ਕਿ ਇਹ ਬੰਦਾ ਰਸੀਆ ਹੋਊਗਾ, ਇਹ ਆਨੰਦ ਵਿੱਚ ਰਹਿੰਦਾ ਹੈ, ਹੈ ਨਾ ਜੀ? ਇਹ ਢੇਰ ਇਹਦੇ ਨਹੀਂ ਲੱਗਣੇ ਰਾਜੇ, ਕਦੇ ਵੀ ਨਹੀਂ ਹੋ ਸਕਦਾ। ਬਾਣੀ ਨੂੰ ਸਮਝੋ, ਬਾਣੀ ਦੇ ਉੱਤੇ ਕੁਛ ਨਹੀਂ ਹੈ। ਔਰ ਇੰਨੇ ਸਪਸ਼ਟ ਸ਼ਬਦ ਕਿਸੇ ਨੇ ਕਹਿਣੇ ਵੀ ਨਹੀਂ ਤੁਹਾਨੂੰ, ਮੈਂ ਇਹ ਵੀ ਬੇਨਤੀ ਕਰਦਾ। ਜਿਸ ਤਰ੍ਹਾਂ ਕਹਿ ਦਈਦੇ ਆ ਨਾ, ਇਸ ਤਰ੍ਹਾਂ ਕੋਈ ਨਹੀਂ ਕਹਿੰਦਾ, ਹੈ ਨਾ ਜੀ?